ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿੰਨੀਆਂ ਮਰਜ਼ੀ ਖਬਰਾਂ ਆ ਜਾਣ, ਜਿੰਨੇ ਮਰਜ਼ੀ ਰੂਲਸ ਸਟ੍ਰਿਕਟ ਹੋ ਜਾਣ, ਦਿਲ 'ਚ ਬਾਹਰ ਜਾਣ ਦੀ ਖੁਆਇਸ਼, ਵਿਦੇਸ਼ 'ਚ ਸੈਟਲ ਹੋਣ ਦੀਆਂ ਖੁਆਇਸ਼ਾਂ 'ਚ ਕੋਈ ਕਮੀ ਨਹੀਂ ਆਈ। ਬਹੁਤ ਸਾਰੇ ਮਾਪੇ ਖੁਦ ਚਾਹੁੰਦੇ ਨੇ ਕਿ ਸਾਡਾ ਬੱਚਾ ਬਾਰ੍ਹਵੀਂ ਕਰਕੇ ਜਹਾਜ਼ ਚੜ੍ਹ ਜੇ, ਤੇ ਇਸ 'ਚ ਕਾਫੀ ਗਿਣਤੀ ਕੁੜੀਆਂ ਦੀ ਵੀ ਹੈ। ਜਾਂਦੇ ਜ਼ਿਆਦਾਤਰ ਭਾਵੇਂ ਸਟੱਡੀ ਵੀਜ਼ਾ ਤੇ ਨੇ, ਪਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਮੁੱਦਾ ਇਹ ਪੀਆਰ ਦਾ ਹੀ ਹੁੰਦਾ ਹੈ। ਖੈਰ, ਰੱਬ ਕਰੇ ਸਾਰੇ ਵਿਦੇਸ਼ਾਂ 'ਚ ਬੈਠੇ ਨੌਜਵਾਨ ਮੁੰਡੇ ਕੁੜੀਆਂ ਸੇਫ ਰਹਿਣ, ਹੈਲਥੀ ਰਹਿਣ ਤੇ ਉਹਨਾਂ ਦੇ ਸਾਰੇ ਸੁਪਨੇ ਸੋਹਣੀ ਤਰ੍ਹਾਂ ਪੂਰੇ ਹੋਣ। ਅੱਜ ਦੀ ਇਸ ਵੀਡੀਓ ਨੂੰ ਕਹਾਣੀ ਨਹੀਂ ਕਹੂੰਗੀ ਮੈਂ, ਇਹ ਇੱਕ ਅਜਿਹੀ ਅਵੇਅਰਨੈਸ ਵੀਡੀਓ ਹੈ ਜੋ ਕੱਲੇ-ਕੱਲੇ ਨੂੰ ਵੇਖਣੀ ਚਾਹੀਦੀ ਹੈ। ਹਰ ਵਾਰ ਦੀ ਤਰ੍ਹਾਂ ਇਸ 'ਚ ਕੋਈ ਕਤਲ ਪਲੋਟਿੰਗ ਜਾਂ ਕੋਈ ਖੂਨ ਨਾਲ ਲੱਥਪੱਥ ਲਾਸ਼ਾਂ ਨਹੀਂ ਨੇ, ਪਰ ਇਸ 'ਚ ਵੀ ਖਤਰਾ ਹੈ ਤੇ ਬਹੁਤ ਵੱਡਾ ਖਤਰਾ ਹੈ ਤੇ ਇਸੇ ਖਤਰੇ ਨੂੰ ਸਮਝਣ ਦੀ ਲੋੜ ਹੈ। ਕੁੜੀਆਂ ਜਿਹੜੀਆਂ ਵਿਦੇਸ਼ ਦਾ ਰੁਖ ਕਰ ਰਹੀਆਂ ਨੇ, ਬੜੀ ਮਿਹਨਤ ਕਰਦੀਆਂ ਨੇ ਇੱਥੇ ਆ ਕੇ, ਉਹਨਾਂ 'ਚ ਇਮਾਨਦਾਰੀ ਆ ਤੇ ਨਾਲ ਹੀ ਉਹਨਾਂ ਨੂੰ ਸੈਟਲਮੈਂਟ ਦੀ ਜਲਦੀ ਵੀ ਆ ਕਿ ਆਪਾਂ ਜਿੰਨੀ ਛੇਤੀ ਸੈਟਲ ਹੋਵਾਂਗੇ ਓਨੀ ਹੀ ਛੇਤੀ ਪਰਿਵਾਰ ਦੀ ਸਪੋਰਟ ਬਣਾਂਗੇ। ਬਹੁਤ ਸਾਰੀਆਂ ਕੁੜੀਆਂ ਇਸੇ ਥਾਟ ਨਾਲ ਚੱਲ ਰਹੀਆਂ ਨੇ, ਪਰ ਇਹੋ ਜਿਹੀਆਂ ਭੋਲੀਆਂ ਕੁੜੀਆਂ ਨੂੰ ਅੱਜ ਕੁਝ ਦੱਸਣ ਲੱਗੀ ਹਾਂ। ਅਸੀਂ ਅਕਸਰ ਕਹਿੰਦੇ ਹਾਂ ਕਿ Punjab ਦਾ ਮਾਹੌਲ ਸਹੀ ਨਹੀਂ ਰਿਹਾ, ਜਵਾਕ ਬਾਹਰ ਹੀ ਤੋਰਨੇ ਸਹੀ ਨੇ, ਪਰ ਬਾਹਰ ਦਾ ਮਾਹੌਲ ਵੀ ਅਲਾਰਮਿੰਗ ਹੀ ਹੈ, ਜੋ ਕਾਫੀ ਹੱਦ ਤੱਕ ਉੱਥੇ ਰਹਿ ਰਹੇ ਸਾਡੇ ਆਪਣੇ ਲੋਕਾਂ ਵੱਲੋਂ ਬਣਾਇਆ ਗਿਆ। ਬਾਹਰ ਆ ਕੇ ਆਪਣੇ ਦੇਸੀ ਹੀ ਦੇਸੀਆਂ ਨਾਲ ਗਲਤ ਕਰੀ ਜਾਂਦੇ ਨੇ। ਗੱਲ ਕਰਨੀ ਹੈ ਅੱਜ Canada ਦੇ Brampton ਦੀ, ਜਿੱਥੇ ਪੰਜਾਬੀਆਂ ਦੀ ਤਾਦਾਦ ਖਾਸੀ ਹੈ। ਇੱਥੇ ਇੱਕ ਤਜਿੰਦਰ ਸਿੰਘ Dhaliwal ਨਾਂ ਦਾ ਬੰਦਾ ਵੀ ਰਹਿੰਦਾ ਹੈ। ਇਹ ਬੰਦਾ ਉਹਨਾਂ ਕੁੜੀਆਂ ਵਾਸਤੇ ਬਹੁਤ ਡੇਂਜਰਸ ਦੱਸਿਆ ਜਾ ਰਿਹਾ ਹੈ ਜੋ Canada 'ਚ ਨਵੀਆਂ-ਨਵੀਆਂ ਆਉਂਦੀਆਂ ਨੇ, ਜਿਨ੍ਹਾਂ ਨੂੰ ਅਜੇ ਇੱਥੋਂ ਦਾ ਕਲਚਰ ਬਾਹਲਾ ਪਤਾ ਨਹੀਂ ਹੁੰਦਾ, ਪਤਾ ਵੀ ਹੋਵੇ ਤਾਂ ਉਹਨਾਂ ਨੇ ਹੰਡਾਇਆ ਨਹੀਂ ਹੁੰਦਾ, ਜਿਨ੍ਹਾਂ ਨੂੰ ਇੱਥੇ ਆ ਕੇ ਇੱਕ ਗਾਈਡੈਂਸ ਚਾਹੀਦੀ ਹੁੰਦੀ ਆ ਕਿ ਮਾੜਾ ਜਿਹਾ ਕੋਈ ਦੱਸ ਹੀ ਦਵੇ ਕਿ ਇਹ ਇੱਦਾਂ ਕਰਨਾ, ਕਿਉਂਕਿ ਕੋਈ ਦੂਜੇ ਦੇਸ਼ 'ਚ ਆਉਂਦਾ ਜਦੋਂ ਤਾਂ ਮਾੜੀ ਜਿਹੀ ਹੈਲਪ ਕੋਈ ਕਰ ਦਵੇ ਤਾਂ ਉਹੀ ਵੱਡੀ ਲੱਗਦੀ ਹੈ। ਹੁਣ ਇਹ ਤਜਿੰਦਰ Dhaliwal ਅਲੈਜਡਲੀ ਕੀ ਕਰ ਰਿਹਾ ਸੀ, ਇਹ ਸੁਣੋ। ਇਹ ਜਿਹੜੀਆਂ ਉਹ ਜੌਬ ਐਡਵਰਟਾਈਜ਼ਮੈਂਟਸ ਵਾਲੀਆਂ ਕੰਪਨੀਆਂ ਹੁੰਦੀਆਂ ਨੇ ਨਾ, ਜਿਹੜੀਆਂ ਜੌਬ ਦਵਾਉਂਦੀਆਂ ਨੇ, ਤੁਹਾਨੂੰ ਰੈਫਰ ਕਰਦੀਆਂ ਨੇ, ਇਹ ਉੱਥੇ ਹੀ ਇੱਕ ਆਨਲਾਈਨ ਪਲੇਟਫਾਰਮ ਕਿਜੀਜੀ ਤੇ ਐਡਸ ਪਾਉਂਦਾ ਹੁੰਦਾ ਸੀ। ਤੇ ਇਹ ਇੱਦਾਂ ਦਾ ਪਲੇਟਫਾਰਮ ਹੈ ਜਿੱਥੇ ਪ੍ਰਾਈਵੇਟਲੀ ਲੋਕ EMPLOYERS ਲੱਭਦੇ ਨੇ ਕਿ ਸਾਨੂੰ ਇੱਦਾਂ ਦਾ ਬੰਦਾ ਚਾਹੀਦਾ ਹੈ, ਸਪੋਜ਼ ਸਾਨੂੰ ਬੱਚਾ ਸਾਂਭਣ ਲਈ ਕੋਈ ਕੁੜੀ ਚਾਹੀਦੀ ਹੈ, ਹਨਾ, ਜੋ ਕੋਈ ਇੰਟਰਸਟਿਡ ਹੋਵੇ ਤਾਂ ਇਸ ਫਲਾਣੇ ਫਲਾਣੇ ਪਤੇ ਤੇ ਜਾਂ ਨੰਬਰ ਤੇ ਕੰਟੈਕਟ ਕਰੇ। ਤੇ ਜੋ ਜੌਬ ਲੱਭ ਰਹੇ ਹੁੰਦੇ ਆ ਉਹਨਾਂ ਨੂੰ ਇੱਥੇ ਉਹਨਾਂ ਦਾ ਮਨਮਾਫਕ ਕੰਮ ਮਿਲ ਜਾਂਦਾ ਹੈ।
Dhaliwal ਵੀ ਉੱਥੇ ਜੌਬਸ ਪਾਉਂਦਾ ਸੀ ਕਿ Help Wanted, ਸਾਨੂੰ ਕੋਈ ਡੇਟਾ ਐਂਟਰੀ ਵਾਲੀ ਕੁੜੀ ਚਾਹੀਦੀ ਆ, ਕੋਈ ਕੰਪਿਊਟਰ ਵਾਲਾ ਕੰਮ ਹੈ ਉਸ ਲਈ ਕੁੜੀ ਚਾਹੀਦੀ ਆ, ਕੋਈ ਇਸ ਚੀਜ਼ ਲਈ ਐਕਸਪਰਟ ਚਾਹੀਦਾ ਜਾਂ ਕੁਝ ਵੀ। ਤੇ ਇਸ ਨੂੰ ਰਿਕੁਆਇਰਮੈਂਟ ਕੁੜੀਆਂ ਦੀ ਹੀ ਹੁੰਦੀ ਸੀ, ਮੁੰਡਿਆਂ ਦੀ ਨਹੀਂ। ਜਦੋਂ ਜੌਬਸ ਪਾਉਂਦਾ ਸੀ ਤਾਂ ਸਪੈਸ਼ਲ ਲਿਖਦਾ ਸੀ ਕਿ ਇਹ ਜੌਬਸ ਸਿਰਫ ਕੁੜੀਆਂ ਵਾਸਤੇ ਨੇ, ਯਾਨੀ ਕੁੜੀਆਂ ਹੀ ਇੱਥੇ ਅਪਲਾਈ ਕਰ ਸਕਦੀਆਂ ਨੇ, ਮੁੰਡਿਆਂ ਦਾ ਇੱਥੇ ਕੋਈ ਕੰਮ ਹੀ ਨਹੀਂ ਹੈ। ਤੇ ਇਹ ਚੀਜ਼ ਅੱਜਕੱਲ ਐਬਨੋਰਮਲ ਵੀ ਨਹੀਂ ਲੱਗਦੀ। ਬਹੁਤ ਸਾਰੀਆਂ ਜੌਬਸ ਭਾਰਤ 'ਚ ਜਾਂ ਵਿਦੇਸ਼ 'ਚ ਇੱਦਾਂ ਦੀਆਂ ਐਕਚੁਅਲੀ ਹੁੰਦੀਆਂ ਨੇ ਜਿੱਥੇ ਕਹਿੰਦੇ ਨੇ ਕਿ ਫੀਮੇਲਸ ਹੀ ਅਪਲਾਈ ਕਰਨ, ਹੋਰ ਕੋਈ ਨਾ ਕਰੇ। ਖੈਰ, ਤਜਿੰਦਰ ਸਿੰਘ Dhaliwal ਵੀ ਇਹੀ ਦੱਸਦਾ ਹੈ ਕਿ ਸਾਡਾ ਕੰਮ ਹੀ ਇੱਦਾਂ ਦਾ ਹੈ ਜਿੱਥੇ ਕੁੜੀਆਂ ਰਿਕੁਆਇਰਡ ਨੇ। ਹੁਣ ਜਦੋਂ ਬਾਹਰ ਨੌਜਵਾਨ ਪਹੁੰਚ ਜਾਂਦੇ ਨੇ ਤਾਂ ਜੌਬਸ ਸੌਖੀਆਂ ਨਹੀਂ ਮਿਲਦੀਆਂ। ਅਜਿਹੇ ਵਿੱਚ ਜੌਬਸ ਲਈ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਕੰਮ ਹਾਸਲ ਕਰਨਾ ਕੁਝ ਹੱਦ ਤੱਕ ਹੈਲਪ ਕਰਦਾ ਹੈ। ਤੇ ਨਾਲੇ ਜੌਬ ਇਹਨਾਂ ਨੂੰ ਜਲਦੀ ਤੇ ਜ਼ਰੂਰੀ ਚਾਹੀਦੀ ਹੁੰਦੀ ਹੈ ਕਿ ਸਾਡੇ ਆਪਣੇ ਦੇਸੀ ਬੈਕਗ੍ਰਾਉਂਡ ਚੈੱਕ ਕਰਨਾ ਵੀ ਮੁਨਾਸਬ ਨਹੀਂ ਸਮਝਦੇ, ਤੇ ਵੈਸੇ ਵੀ ਪਰਾਏ ਮੁਲਕ 'ਚ ਤੁਸੀਂ ਕਿਸੇ ਬਾਰੇ ਕਿੰਨਾ ਹੀ ਪਤਾ ਲਗਾ ਲਓਗੇ। ਤੇ ਜਦੋਂ ਸਾਹਮਣੇ ਵਾਲਾ ਬੰਦਾ ਸਰਦਾਰ ਹੋਵੇ ਤਾਂ ਲੱਗਦਾ ਹੈ ਕਿ ਆਪਾਂ ਸੇਫ ਹਾਂ। ਇਹ ਇੱਕ ਮਾਨਸਿਕਤਾ ਹੈ ਬਣੀ ਹੋਈ ਹੈ ਤੇ ਬਹੁਤੀਆਂ ਥਾਵਾਂ ਤੇ ਇਹ ਸਹੀ ਵੀ ਨਿਕਲਦੀ ਹੈ ਇੰਟਿਊਸ਼ਨ, ਪਰ ਕਈ ਥਾਵਾਂ ਤੇ ਅਸੀਂ ਜੱਜ ਕਰਨ 'ਚ ਫੇਲ ਹੋ ਜਾਂਦੇ ਹਾਂ। ਸੋ ਜਦੋਂ ਤਜਿੰਦਰ Dhaliwal ਦੀ ਆਨਲਾਈਨ ਉਹ ਐਡ ਵੇਖ ਕੇ ਇਹਨੂੰ ਕੋਈ ਕੁੜੀ ਜਿਵੇਂ ਕਾਲ ਕਰਦੀ ਤਾਂ ਇਹ ਪ੍ਰੋਫੈਸ਼ਨਲ ਤੌਰ ਤੇ ਉਸ ਤੋਂ ਉਸ ਦੀ ਸਾਰੀ ਇਨਫੋਰਮੇਸ਼ਨ ਲੈ ਲੈਂਦਾ ਕਿ ਵੀਜ਼ਾ ਕਿੰਨੀ ਕੁ ਦੇਰ ਦਾ ਹੈ, ਇਹ ਕੰਮ 'ਚ ਕੋਈ ਐਕਸਪੀਰੀਅੰਸ ਹੈ ਜਾਂ ਨਹੀਂ, ਜਾਂ ਫਰੈਸ਼ਰ ਹੈ। ਜੇ ਕਿਸੇ ਕੁੜੀ ਨੂੰ ਕੋਈ ਐਕਸਪੀਰੀਅੰਸ ਨਹੀਂ ਵੀ ਹੁੰਦਾ ਤਾਂ ਵੀ ਇਹ ਫੋਨ ਤੇ ਬੜਾ ਸਪੋਰਟਿਵ ਜਿਹਾ ਆਪਣੇ ਆਪ ਨੂੰ ਸ਼ੋਅ ਕਰਦਾ, ਬਿਹੇਵ ਕਰਦਾ ਤੇ ਕਹਿੰਦਾ ਕਿ ਇਮਾਨਦਾਰੀ ਚਾਹੀਦੀ ਹੈ, ਹਾਰਡ ਵਰਕ ਚਾਹੀਦਾ, ਮਿਹਨਤਾਂ ਚਾਹੀਦੀਆਂ ਨੇ, ਕੰਮ ਦਾ ਕੀ ਆ ਉਹ ਤਾਂ ਕਰਦਿਆਂ ਕਰਦਿਆਂ ਆ ਹੀ ਜਾਂਦਾ। ਮਤਲਬ ਕਨਵਿੰਸਿੰਗ ਪਾਵਰ ਬੜੀ ਸਟਰੋਂਗ ਹੁੰਦੀ ਹੈ ਇਸ ਦੀ। ਫਿਰ ਇਹ ਫੋਨ ਤੇ ਗੱਲ ਕਰਕੇ ਇੱਕ ਇੰਟਰਵਿਊ ਅਰੇਂਜ ਕਰਦਾ ਤੇ ਇਹ ਖੁਦ ਨੂੰ ਇੰਨਾ ਚੰਗਾ ਸ਼ੋਅ ਕਰਦਾ ਹੈ ਕਿ ਕੁੜੀਆਂ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਜਗ੍ਹਾ ਤੇ ਖੜੇ ਰਹਿਣਾ, ਮੈਂ ਜਾਂ ਮੇਰਾ ਕੋਈ ਰਿਪਰੈਜ਼ੈਂਟੇਟਿਵ ਤੁਹਾਨੂੰ ਉੱਥੋਂ ਪਿਕ ਕਰ ਲਏਗਾ, ਤੁਹਾਨੂੰ ਟਰਾਂਸਪੋਰਟ ਦੀ ਵੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਹੁਣ ਉੱਥੇ ਤਾਂ ਨੌਜਵਾਨਾਂ ਨੇ ਇੱਕ ਇੱਕ ਪੈਸਾ ਬਚਾਉਣਾ ਹੁੰਦਾ ਹੈ, ਕਿਰਾਇਆ ਦੇਣਾ, ਡੇਲੀ ਟਰਾਂਸਪੋਰਟ, ਗਰੋਸਰੀਜ਼, ਕਿੰਨਾ ਖਰਚਾ ਆਲਰੇਡੀ ਹੁੰਦਾ ਹੈ, ਤੇ ਉੱਤੋਂ ਜੇ ਜੌਬ 'ਚ ਕੋਈ ਟਰਾਂਸਪੋਰਟ ਵੀ ਆਫਰ ਕਰ ਰਿਹਾ ਹੈ ਤਾਂ ਇਹ ਤਾਂ ਵਰਦਾਨ ਵਾਲੀ ਗੱਲ ਹੋ ਗਈ ਨਾ ਉਹਨਾਂ ਵਾਸਤੇ। ਤਜਿੰਦਰ Dhaliwal ਕਹਿੰਦਾ ਸੀ ਕਿ ਪਿਕ ਕਰਨ ਤੋਂ ਬਾਅਦ ਤੁਹਾਨੂੰ ਆਫਿਸ ਲੈ ਕੇ ਜਾਂਦਾ ਜਾਏਗਾ, ਇੰਟਰਵਿਊ ਕਲੀਅਰ ਹੋਏਗਾ ਤਾਂ ਪੈਸੇ ਵੀ ਮਾਰਕੀਟ ਤੋਂ ਚੰਗੇ ਮਿਲਣਗੇ, ਯਾਨੀ ਪੈਕੇਜ ਵਧੀਆ ਹੋਏਗਾ। ਹੁਣ ਜਿਵੇਂ ਕੱਲ ਕਿਸੇ ਕੁੜੀ ਨੇ ਫੋਨ ਕੀਤਾ, ਗੱਲ ਬਣੀ ਤਾਂ ਉਹਨੂੰ ਇਸਨੇ ਅਗਲੇ ਦਿਨ ਉਸ ਨਿਰਧਾਰਿਤ ਪਲੇਸ ਤੋਂ ਪਿਕ ਕਰ ਲਿਆ। ਉਹ ਕੁੜੀ ਗੱਡੀ 'ਚ ਬੈਠ ਗਈ ਕਿ ਮੈਂ ਇੰਟਰਵਿਊ ਤੇ ਚੱਲੀ ਹਾਂ।
ਇਹ ਬੰਦਾ ਤਜਿੰਦਰ ਸਿੰਘ Dhaliwal ਉਹਨੂੰ ਡਰਾਈਵ ਕਰਦਿਆਂ ਕਿਸੇ ਸੁਨਸਾਨ ਥਾਂ ਤੇ ਲੈ ਜਾਂਦਾ, ਫਿਰ ਉੱਥੇ ਕਿਤੇ ਜਾ ਕੇ ਪਾਰਕ ਕਰਦਾ ਜਿੱਥੇ ਆਵਾਜਾਈ ਨਾ ਦੇ ਬਰਾਬਰ ਹੋਏ। ਉਸ ਦੇ ਬਾਅਦ ਇਹ ਬੰਦਾ ਕੁੜੀ ਨੂੰ ਉੱਥੇ ਕਹਿੰਦਾ ਕਿ ਜੌਬ ਤੈਨੂੰ ਮੈਂ ਦਵਾ ਦੇਵਾਂਗਾ, ਮੇਰੀ ਜ਼ਿੰਮੇਵਾਰੀ ਰਹੀ, ਪਰ ਇਸ ਦੇ ਬਦਲੇ ਮੇਰੇ ਨਾਲ ਰਿਲੇਸ਼ਨ ਬਣਾਉਣੇ ਹੋਣਗੇ, ਯਾਨੀ ਗੰਦਾ ਕੰਮ ਕਰਨਾ ਹੋਏਗਾ। ਕੋਈ ਕੁੜੀ ਜੇ ਕਹਿ ਦਿੰਦੀ ਕਿ ਮੈਂ ਜੌਬ ਲਈ ਆਈ ਹਾਂ, ਇਹ ਸਭ ਕਰਨ ਨਹੀਂ, ਮੈਂ ਇਹ ਨਹੀਂ ਕਰੂੰਗੀ, ਤਾਂ ਅਲੈਜਡਲੀ ਇਹ ਉਸ ਨਾਲ ਜ਼ਬਰਦਸਤੀ ਕਰਦਾ। ਫਿਰ ਕੋਈ ਕੋਈ ਕੁੜੀ ਨੂੰ ਇਹ ਆਪਣੀਆਂ ਗੱਲਾਂ 'ਚ ਫਸਾ ਵੀ ਲੈਂਦਾ ਕਿ ਜੌਬਸ ਇਦਾਂ ਨਹੀਂ ਮਿਲਦੀਆਂ ਇੱਥੇ, ਇਹ ਸਭ ਤਾਂ ਕਰਨਾ ਹੀ ਪੈਂਦਾ ਹੈ। ਯਾਨੀ ਹਰ ਵਾਰ ਵੱਖਰੀ ਕੁੜੀ, ਹਰ ਵਾਰ ਉਹਨੂੰ ਡੀਲ ਕਰਨ ਦਾ ਤਰੀਕਾ ਵੱਖ। ਤੇ ਕੁੜੀਆਂ ਵੀ ਇਹ ਅਮੂਮਨ ਉਹੀ ਹੁੰਦੀਆਂ ਅਠਾਰਾਂ, ਉੱਨੀ, ਵੀਹ ਸਾਲ ਵਾਲੀਆਂ ਜੋ ਹੁਣੇ ਭਾਰਤ ਤੋਂ ਆਈਆਂ ਹੀ ਹੁੰਦੀਆਂ ਨੇ Canada. ਸੋ ਕਦੀ ਡਰਾ ਲਿਆ, ਕਦੀ ਧਮਕਾ ਲਿਆ, ਕਦੀ ਗੱਲਾਂ ਚ ਲਾ ਲਿਆ ਤੇ ਇਸ ਤਰ੍ਹਾਂ ਐਲੇਜਡਲੀ ਇਹ ਕੁੜੀਆਂ ਨਾਲ ਗਲਤ ਕੰਮ ਕਰਦਾ ਸੀ। ਹੁਣ ਤੁਹਾਨੂੰ ਲੱਗਦਾ ਹੈ ਕਿ ਜੇ ਕੁੜੀਆਂ ਨਾਲ ਇਦਾਂ ਕੁਝ ਹੋ ਰਿਹਾ ਸੀ ਤਾਂ ਉਹ ਆਵਾਜ਼ ਕਿਉਂ ਨਹੀਂ ਚੱਕ ਰਹੀਆਂ ਸਨ? ਹਰ ਕਿਸੇ ਦਾ ਇਸ ਉਮਰ 'ਚ ਮੈਟਰ ਨੂੰ ਡੀਲ ਕਰਨ ਦਾ ਤਰੀਕਾ ਵੱਖ ਹੁੰਦਾ ਹੈ। ਇੱਕ ਤਾਂ ਉਹਨਾਂ ਲਈ ਮੁਲਕ ਨਵਾਂ, ਹਾਰਡਲੀ ਕੋਈ ਰਿਸ਼ਤੇਦਾਰ, ਕੋਈ ਦੋਸਤ। ਅੱਛਾ, ਫਿਰ ਜੇ ਕੋਈ ਹੈ ਵੀ ਤਾਂ ਮਨ 'ਚ ਇਹ ਡਰ ਕਿ ਜੇ ਇਹ ਗੱਲ ਦੱਸਤੀ ਤਾਂ ਉਹਨਾਂ ਨੇ ਇਹੀ ਕਹਿਣਾ ਕਿ ਤੂੰ ਗਈ ਕੀ ਕਰਨ ਸੀ ਇਕੱਲੀ। ਸੋ ਗੱਲ ਸਾਰੀ ਖੁਦ ਤੇ ਹੀ ਆ ਜਾਣੀ। ਫਿਰ ਦੇਸੀ ਵੈਸੇ ਹੀ ਡਰਦੇ ਹੁੰਦੇ ਨੇ ਪੁਲਿਸ ਦੇ ਚੱਕਰਾਂ ਤੋਂ, ਜਿਨ੍ਹਾਂ ਦਾ ਰਹਿਣ ਖਾਣ ਦਾ ਟਿਕਾਣਾ ਨਹੀਂ ਹੁੰਦਾ ਉਹ ਕੀ ਪੁਲਿਸ ਕੰਪਲੇਂਟ ਕਰਨਗੇ। ਸੋ ਕੁੜੀਆਂ ਦੀ ਇਹ ਚੁੱਪੀ ਤਜਿੰਦਰ Dhaliwal ਦੀ ਹਿੰਮਤ ਵਧਾਉਂਦੀ ਰਹੀ। ਉਸਨੇ ਉਹੀ ਐਡ ਦੇਣੀ, ਫਿਰ ਕੁੜੀ ਨੂੰ ਨਾਲ ਲੈ ਜਾਣਾ ਤੇ ਫਿਰ ਆਪਣਾ ਅਸਲੀ ਚਿਹਰਾ ਦਿਖਾ ਦੇਣਾ। ਹੁਣ ਕੁੜੀਆਂ ਤਾਂ ਸਾਰੀਆਂ ਚੁੱਪ ਸਨ ਡਰ ਦੇ ਮਾਰੇ ਕਹਿੰਦੇ, ਫਿਰ ਇਹ ਫੜਿਆ ਕਿੱਦਾਂ ਗਿਆ? ਕਿੱਦਾਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਕੀ ਗੰਦ ਘੋਲ ਰਿਹਾ ਹੈ? ਹੁੰਦਾ ਹੈ ਕਿ ਦਸੰਬਰ ਦੋ ਹਜ਼ਾਰ ਪੱਚੀ ਚ ਇਹਨੇ ਇਦਾਂ ਹੀ ਇੱਕ ਸੋਸ਼ਲ ਮੀਡੀਆ ਤੇ ਫਿਰ ਐਡਵਰਟਾਈਜ਼ਮੈਂਟ ਦਿੱਤੀ ਤੇ ਆਪਣੇ ਉਸੇ ਪੈਟਰਨ ਦੇ ਹਿਸਾਬ ਨਾਲ ਉਹ ਕੁੜੀ ਇਹਨੂੰ ਮਿਲਣ ਆਈ। ਇਹ ਸੁਨਸਾਨ ਥਾਂ ਤੇ ਲੈ ਗਿਆ ਤੇ ਫਿਰ ਉਹ ਹਿੱਸਾ ਤੇ ਫਿਰ ਉਸ ਧੀ ਨੇ ਹਿੰਮਤ ਕਰਕੇ ਆਪਣਾ ਮੂੰਹ ਖੋਲਿਆ, ਯਾਨੀ ਇਸ ਦਾ ਭੇਤ ਖੋਲਿਆ। ਉਹਨੇ ਆਪਣੇ ਫਰੈਂਡਸ ਨਾਲ ਇਹ ਪੂਰੀ ਗੱਲ ਸ਼ੇਅਰ ਕੀਤੀ ਕਿ ਜੌਬ ਦਾ ਝਾਂਸਾ ਦੇ ਕੇ ਉਹ ਸ਼ਰੀਫ ਜਿਹਾ ਦੇਖਣ ਵਾਲਾ ਬੰਦਾ ਮੇਰੇ ਨਾਲ ਆ ਕੁਝ ਕਰ ਗਿਆ। ਤੇ ਫਿਰ ਉਸ ਕੁੜੀ ਦੇ ਦੋਸਤਾਂ ਨੇ ਉਹਨੂੰ ਹਿੰਮਤ ਦਿੱਤੀ ਕਿ ਇਦਾਂ ਦਾ ਬੰਦਾ ਖੁੱਲਾ ਨਹੀਂ ਘੁੰਮਣਾ ਚਾਹੀਦਾ ਤੇ ਫਿਰ ਇਸਨੇ ਪੁਲਿਸ ਕੰਪਲੇਂਟ ਕੀਤੀ। ਤੇ ਜਦੋਂ ਦਸੰਬਰ ਦੋ ਹਜ਼ਾਰ ਪੱਚੀ ਚ ਇਹਨੇ ਕੰਪਲੇਂਟ ਕੀਤੀ ਤਾਂ ਮਾਮਲਾ ਥੋੜਾ ਜਿਹਾ ਬਾਹਰ ਆਇਆ ਤੇ ਇੱਕ ਕੁੜੀ ਇਸ ਤੋਂ ਹਿੰਮਤ ਲੈ ਕੇ ਹੋਰ ਸਾਹਮਣੇ ਆਈ ਕਿ ਉਸ ਨਾਲ ਵੀ ਇਹੀ ਕੁਝ ਹੋਇਆ, ਸ਼ਾਇਦ ਮਾਰਚ 'ਚ, ਤੇ ਕੀਤਾ ਵੀ ਇਸੇ ਬੰਦੇ ਨੇ ਜੌਬ ਦਾ ਲਾਲਚ ਦੇ ਕੇ। ਹੁਣ ਪੁਲਿਸ ਨੂੰ ਲੱਗ ਰਿਹਾ ਹੈ ਕਿ ਹੋਰ ਵੀ ਪੀੜਤ ਕੁੜੀਆਂ ਜ਼ਰੂਰ ਹੋਣਗੀਆਂ। ਸੋ ਪੁਲਿਸ ਨੇ ਇੱਕ ਨੰਬਰ ਵੀ ਦੇ ਦਿੱਤਾ ਹੈ ਜਿਸ ਤੇ ਕਿਹਾ ਗਿਆ ਹੈ ਕਿ ਕੁੜੀਆਂ ਫੋਨ ਕਰਕੇ ਦੱਸ ਸਕਦੀਆਂ ਨੇ ਜੇ ਉਹਨਾਂ ਨਾਲ ਵੀ ਗਲਤ ਕੀਤਾ ਇਸ ਨੇ। ਨਾਮ, ਪਛਾਣ ਸਭ ਗੁਪਤ ਰੱਖਿਆ ਜਾਏਗਾ, ਡਿਸਕ੍ਰੀਟ ਰਹੇਗਾ, ਕਿਉਂਕਿ ਪੁਲਿਸ ਨੂੰ ਵੀ ਇਹ ਲੱਗਦਾ ਹੈ ਕਿ ਇਹ ਇੱਕਾ ਦੁੱਕਾ ਮਾਮਲੇ ਨਹੀਂ, ਇਹ ਇੱਕ ਲੰਮੀ ਫਹਿਰਿਸਤ ਹੋ ਸਕਦੀ ਹੈ। ਹੁਣ ਪੁਲਿਸ ਨੂੰ ਤਜਿੰਦਰ ਦੇ ਕੰਮ ਕਰਨ ਦਾ ਪੈਟਰਨ ਸਮਝ ਆ ਚੁੱਕਾ ਹੁੰਦਾ ਹੈ।
ਇਹ ਫਿਰ ਇੱਕ ਐਡ ਦਿੰਦਾ ਹੈ ਕਿ ਆਫਿਸ 'ਚ ਕੰਮ ਕਰਨ ਲਈ, ਡੇਟਾ ਐਂਟਰੀ ਲਈ ਕੁੜੀ ਚਾਹੀਦੀ ਹੈ। ਇਸ ਵਾਰ ਪੁਲਿਸ ਛਾਪਾ ਮਾਰਦੀ ਹੈ ਤੇ ਇਹਨੂੰ ਫੜ ਲਿਆ ਜਾਂਦਾ ਹੈ। ਤੇ ਜਦੋਂ ਇਹ ਅਰੈਸਟ ਹੋਇਆ ਤਾਂ ਇਸ ਦੀ ਪਿਕਚਰ, ਇਹ ਖਬਰ ਹਰ ਜਗ੍ਹਾ ਫੈਲ ਗਈ, ਵਾਇਰਲ ਹੋ ਗਈ। ਹਰ ਕੋਈ ਇਹੀ ਕਹਿ ਰਿਹਾ ਸੀ ਕਿ ਦੇਸੀਆਂ ਦੇ ਭਰੋਸੇ ਤੇ ਅਸੀਂ ਆਪਣੇ ਬੱਚਿਆਂ ਨੂੰ ਸੇਫ ਮੰਨਦੇ ਹਾਂ ਵਿਦੇਸ਼ 'ਚ, ਤੇ ਜੇ ਆਪਣੇ ਹੀ ਇਦਾਂ ਕਰਨਗੇ ਤਾਂ ਹੌਸਲੇ ਕਿੱਥੇ ਟਿਕਣਗੇ? ਇੱਕ ਮੇਨ ਗੱਲ, ਤਜਿੰਦਰ ਸਿੰਘ Dhaliwal ਨੂੰ ਫਿਲਹਾਲ ਜ਼ਮਾਨਤ ਮਿਲੀ ਹੋਈ ਹੈ। ਅਜੇ ਕੇਸ ਚੱਲੂਗਾ ਤਾਂ ਹੀ ਇਸ ਨੂੰ ਮੁਲਜ਼ਮ ਕਹਿ ਸਕਦੇ ਹਾਂ, ਫਿਲਹਾਲ ਮੁਜਰਮ ਨਹੀਂ ਕਹਿ ਸਕਦੇ। ਹੁਣ ਪੁਲਿਸ ਤਫਤੀਸ਼ ਚਲਾਊਗੀ ਤੇ ਇਹ ਵੀ ਕੋਸ਼ਿਸ਼ ਕਰੂਗੀ ਕਿ ਹੋਰ ਵੀ ਵਿਕਟਿਮਸ ਨਿਕਲ ਕੇ ਸਾਹਮਣੇ ਆਉਣ ਤੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਖੁਦ ਦੀਆਂ ਬੱਚੀਆਂ ਨੂੰ ਜਦੋਂ ਬਾਹਰ ਭੇਜਦੇ ਹੋ ਤਾਂ ਉਹਨਾਂ ਨੂੰ ਪੂਰਾ ਕਾਉਂਸਲ ਕਰੋ, ਸਮਝਾਓ ਕਿ ਭਰੋਸਾ ਇਹ ਦੇਖ ਕੇ ਨਹੀਂ ਕਰ ਲੈਣਾ ਕਿ ਪਰਾਏ ਮੁਲਕ 'ਚ Punjabi ਹੀ Punjabi ਦੇ ਕੰਮ ਆਉਂਦਾ ਹੈ। ਦੇਖਣਾ ਪਰਖਣਾ ਜ਼ਰੂਰੀ ਹੈ ਤੇ ਕਿਸੇ ਵੀ ਚੀਜ਼ ਦਾ ਸ਼ਾਰਟਕਟ ਨਾ ਲੈਣ ਦੀ ਉਹਨਾਂ ਨੂੰ ਸਲਾਹ ਦਿਓ। ਇੰਨਾ ਕੰਫਰਟੇਬਲ ਹੋਣ ਉਹ ਸੱਤ ਸਮੁੰਦਰ ਦੂਰ ਬੈਠੇ ਆਪਣੇ ਪਰਿਵਾਰ ਨਾਲ ਕਿ ਜੇ ਕੁਝ ਗਲਤ ਹੋ ਵੀ ਗਿਆ ਤਾਂ ਖੁਦ ਨਾਲ ਉਹ ਗਲਤ ਨਾ ਕਰਨ, ਆਪਣੇ ਪਰਿਵਾਰ ਨੂੰ ਦੱਸਣ। ਪਰਿਵਾਰ ਸਹੀ ਰਾਹੇ ਹੀ ਪਾਉਂਦੇ ਨੇ ਅਕਸਰ। ਤੁਸੀਂ ਖੁਦ ਦੇਖੋ ਆ, ਤਜਿੰਦਰ Dhaliwal ਸ਼ਕਲ ਤੋਂ ਤਾਂ ਇਦਾਂ ਨਹੀਂ ਲੱਗ ਰਿਹਾ ਨਾ ਕਿ ਐਡਾ ਘਿਨਾਉਣਾ ਕੰਮ ਇਹ ਕਰ ਵੀ ਸਕਦਾ ਹੈ, ਪਰ ਇਲਜ਼ਾਮ ਉਸ ਤੇ ਰੱਜ ਕੇ ਭਿਆਨਕ ਨੇ ਤੇ ਪੁਲਿਸ ਉਮੀਦ ਕਰ ਰਹੀ ਹੈ ਕਿ ਜੋ ਨਜ਼ਰ ਆ ਰਿਹਾ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਭਿਆਨਕ ਹੈ ਇਹ ਸਭ। ਸੁਪਨੇ ਦੇਖਣਾ, ਉੱਚਾ ਉੱਡਣਾ, ਮੀਲਾਂ ਦੂਰ ਆ ਕੇ ਨਵੀਂ ਦੁਨੀਆ ਵਸਾਉਣ ਦੀ ਕੋਸ਼ਿਸ਼ ਕਰਨਾ, ਇਸ 'ਚ ਕੁਝ ਵੀ ਗਲਤ ਨਹੀਂ ਹੈ, ਪਰ ਆਪਣੇ ਸੈਂਸਸ ਖੋਲ੍ਹ ਕੇ ਰੱਖਣਾ ਜ਼ਰੂਰੀ ਹੈ, ਕਿਉਂਕਿ ਉਹ ਰੇਲਵੇ ਸਟੇਸ਼ਨ ਵਾਲੇ ਫਰਾਡ ਦਲਾਲ ਹਰ ਜਗ੍ਹਾ ਮਿਲਣਗੇ। ਕਿਸੇ ਨੂੰ ਪੈਸੇ ਦਾ ਲਾਲਚ ਹੋਊ, ਕਿਸੇ ਨੂੰ ਜਿਸਮ ਦਾ, ਕਿਸੇ ਨੂੰ ਕਿਸੇ ਹੋਰ ਚੀਜ਼ ਦਾ। ਕਿਸੇ ਨੇ ਨਹੀਂ ਵੇਖਣਾ ਉਹ ਜ਼ਮੀਨਾਂ ਜੋ ਤੁਹਾਡੇ ਘਰਦਿਆਂ ਨੇ ਵੇਚ ਕੇ ਤੁਹਾਨੂੰ ਇੱਥੇ ਭੇਜਿਆ। ਕਿਸੇ ਨੂੰ ਨਹੀਂ ਮਤਲਬ ਕਿ ਕਿੰਨੇ ਖਾਨਦਾਨੀ ਗਹਿਣੇ ਧਰੇ ਨੇ ਤੁਹਾਡੇ ਘਰਦਿਆਂ ਨੇ ਤੁਹਾਡੇ ਵਾਸਤੇ। ਬਸ ਉਹ ਮਤਲਬ ਦੇਖਦੇ ਨੇ ਤੇ ਖੁਦ ਦੇ ਖੁਆਬ ਪੂਰੇ ਕਰਦਿਆਂ ਇਹਨਾਂ ਹੈਵਾਨਾਂ ਤੋਂ ਬਚਣਾ ਵੀ ਤੁਹਾਡਾ ਪ੍ਰਾਇਓਰਿਟੀ ਟਾਸਕ ਹੋਣਾ ਚਾਹੀਦਾ ਹੈ। ਬਾਕੀ ਆਈ ਨੋ ਸਾਰੇ ਬਹੁਤ ਸਮਝਦਾਰ ਨੇ। ਇਹ ਵੀਡੀਓ ਇਸ ਲਈ ਜ਼ਰੂਰੀ ਸੀ ਅੱਜ ਕਿਉਂਕਿ ਬਹੁਤ ਸਾਰੇ ਸਾਡੇ ਧੀਆਂ ਪੁੱਤ ਬਾਹਰ ਬੈਠੇ ਨੇ ਜਾਂ ਜਾਣ ਦਾ ਪਲਾਨ ਕਰ ਰਹੇ ਨੇ, ਸ਼ਾਇਦ ਕੁਝ ਸਿੱਖਣ 'ਚ ਮਦਦ ਮਿਲ ਜਾਏ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।